ਇਹ ਬਹਿਣਾ ਉਹਨੇ ਪੌੜੀ ਸਾਡੇ ਨਾਲ। ਉੜ ਗਿਆ ਚੀਨਾ ਹੈ ਤੇ ਵੀਰ,
ਆਏ
ਆਈ ਬਸ
ਉੜ ਗਿਆ ਚੀਨਾ ਜਦੇ ਮਿੰਟ ਇੱਕ ਲਾਉਣ ਦਾ।
ਦੇਖੋ ਆਏ ਨੂੰ ਵੱਢ ਕੇ ਫਾਂਗੀ ਜਾਊ ਤੇ ਕਾਗੇ ਆ ਜੜਾ ਕੇ ਜਿਹਦੇ ਵਿੱਚ ਰੱਖਿਆ ਜਿਹੜਾ ਰੋਜ਼ ਨਵਾਂ ਕਬੂਤਰ ਲੈ ਕੇ ਆਉਂਦਾ।
ਐਂ ਦੇਖਣਾ ਦਾਣਾ ਰੋਜ਼ ਪਾਉਂਦਾ, ਮਿਸ ਨਹੀਂ ਕਰਦਾ ਤਾਂ। ਵਿਆਹ ਸ਼ਾਦੀ ਵਿੱਚ ਵੀ ਇਹਨੇ ਵਾਪਸ ਆਉਣਾ ਵੀ ਮੇਰੇ ਕਬੂਤਰ ਪਏ ਆ।
ਓ ਓ ਵੀਰ ਕਹਿੰਦਾ ਵਿਆਹ ਸ਼ਾਦੀ ਤੇ ਵੀ ਮੁੰਡਾ ਦਾ ਦਾਣਾ ਪਾਉਣ ਕਬੂਤਰਾਂ ਨੂੰ।
ਆਹ ਟੀਮ ਨੂੰ ਨਾ ਤੁਸੀਂ ਇੱਥੇ ਨੂੰ ਫੜਾ ਦਿਓ ਇਹਨੂੰ ਆਏ ਸਿੱਧੀ।
ਬਸ ਕਰ, ਉਹ ਇੰਨਾ ਵੀ ਨਹੀਂ ਉਹ।
ਐ ਬਾਈ ਨੇ ਰੋਜ਼ ਖੁੱਡਾ ਖੋਲਣਾ ਆਪਣਾ ਵੀ ਰੋਜ਼ ਖੋਲ ਦਿਖਾਉਣੇ ਆ।
ਭਾਈ ਹੈ ਇੱਕ ਗੱਲ ਆ, ਜਦ ਖੁੱਡਾ ਖੋਲਦੇ ਨਾ, ਦੇਖ ਘਰ ਚਲੇ ਗਏ, ਇੱਕ ਤਾਂ ਬੰਦਾ ਨਸ਼ੇ ਪੱਤਿਆਂ 'ਮ ਜਾਂਦਾ, ਇੱਧਰ ਉੱਧਰ ਜਾਂਦਾ, ਪਾਰਟੀਆਂ 'ਚ ਬਹਿੰਦਾ। ਅਸੀਂ ਆਪਣੇ ਘਰਾਂ ਚਲੇ ਗਏ, ਸਾਨੂੰ ਉੱਥੇ ਮੌਜ ਹੈ, ਅਸੀਂ ਉੱਥੇ ਤੇ ਹਿੱਲਣਾ ਨਹੀਂ, ਕਿਸੇ ਕੋ ਪਾਰਟੀ ਨਹੀਂ ਜਾਣਾ।
ਉਹ ਵੈਰਾਈਟੀ ਹੋਰ ਤੀ ਇੱਧਰ ਕਬੂਤਰਾਂ ਵਾਲੀ।
ਇਹਨੇ ਦੂਜੇ ਕਬੂਤਰ ਰੱਖੇ ਹੋਏ ਨੇ, ਇਹਨੇ ਕਾਗਜ਼ ਤੇ ਬਣਾਏ ਹੋਏ
ਇਹਦਾ
ਇਹ ਦਲਵੀਰ,
ਕਬੂਤਰ।
ਕਾਗਜ਼ ਦੇ ਬਣਾਏ ਹੋਏ ਤੇ ਕਬੂਤਰ। ਇਹਨੇ ਬਾਈ ਰੋਜ਼ ਖੁੱਡਾ ਖੋਲਣਾ ਕਾਗਜ਼ ਦੇ ਕਬੂਤਰਾਂ ਵਾਲਾ, ਦਾਣਾ ਪਾਉਣਾ,
ਅੱਛਾ ਇਹ ਦਲਵੀਰ ਦੀ ਗੱਲ।
ਦਾਣਾ ਪਾਉਣਾ ਕਬੂਤਰਾਂ ਨੂੰ ਬਾਈ ਨੇ। ਫੇਰ ਇਹ ਪੌੜੀ ਬਹਿ ਕੇ ਅੜਾਉਣੇ ਵੀ ਆ ਬਸ ਉਹਨਾਂ ਦਾ।
ਉਹਦੇ ਕੀ ਨੇ ਉਹਦੇ ਵਾਸਤੇ ਉਹਦੇ ਪਿੰਜਰਾ ਤਿਆਰ ਕਰਿਆ ਹੋਇਆ।
ਜੇ ਕਿਤੇ ਟੂਰਨਾਮੈਂਟ ਹੁੰਦਾ ਹੁੰਦਾ ਕਾ ਕਾ ਜਾਣੇ ਦਾ।
ਚਲੋ।
ਹਾਂ, ਇਹ ਇਹ ਸਾਈਜ਼ ਠੀਕ ਆ।
ਚਲੋ
ਲੋ ਬਾਈ, ਸੈੱਟ ਕਰਤਾ ਆਪਾਂ ਨੇ ਸ਼ੁਰੂ।
ਹੈ ਨਹੀਂ।
ਚਾਰ ਪੈਣੀਆਂ ਚਾਚੇ ਆਏ ਨਾ,
ਹੋਰ।
ਡੇਢ ਪੈ ਗਈਆਂ, ਢਾਈ ਰਹਿ ਗਈ ਆ।
ਹਾਏ ਮਾ ਉਹ ਬਾਹਰ ਮੁੰਡਾ ਖੜਾ ਹੋਣਾ, ਮੋਟਰ ਦੇ ਖਾ ਲਓ ਉਹਨੂੰ।
ਇਹ ਪੌਣੇ ਨੂੰ ਟਾਈਮ ਲੱਗਦਾ।
ਤੇ ਦਿਖਾ ਲਓ, ਆ ਗਿਆ ਬਾਹਰ।
ਹਾਂ, ਗਲੀ 'ਚ ਖੜਾ ਹੋਣਾ।
ਹਾਂ, ਚਲੋ।
ਸੁਣੀ ਥੋੜੀ ਥੋੜੀ ਇੱਧਰ ਨੂੰ ਕਰਕੇ
ਹਾਂ, ਬਰਾਬਰ ਹੈ
ਥੋੜੀ ਲਾ ਲਓ ਉਹ।
ਇੱਧਰ ਗੱਲ
ਗਟਰ ਵੀ ਘੱਟ ਰੱਖਿਆ ਨਾ ਹੈ।
ਆਪ ਕਿੰਨੀ ਚੜਾਈ ਚੜਾ ਜਾਂਦਾ ਉਹ ਔਰ ਚਾਰ ਇੰਚ ਚਾਰ ਇੰਚ
ਹੈ ਉਹਦੇ ਪਰ ਹੈਗਾ ਪੂਰਾ ਹੀ ਉਹਦਾ।
ਉਹਦੇ ਪਰ ਇੱਧਰ ਚੜਾ ਸਹੀ ਲੱਗ, ਉੱਧਰ ਆਪੇ ਚੜਾ ਹੋਈ ਜਾਂਦਾ
ਹਾਂ, ਉਧਰ ਆਪੇ ਚੜੀ ਜਾਂਦਾ ਹੈ।
ਉੱਧਰ ਉੱਧਰ ਵੱਧ ਹੋਵੇ, ਵੱਧ ਕਰਤਾ।
ਹਾਂ, ਉਧਰ ਵੱਧ ਪੈਪ ਤਾਂ ਇੰਨਾ ਬਾਹਰ ਆ।
ਉੱਧਰ ਤਾਂ ਪਾਣੀ ਨਾ ਮੁੜਿਆ ਇਹਨੂੰ। ਪੰਜ ਇੰਚ ਕਰਤਾ ਨਾ ਹੁਣ ਤਿੰਨ ਰੱਖਿਆ ਚਾਰ।
ਉੱਧਰ ਚੜਾਇਆ ਬਹੁਤ ਹੈ।
ਤਾਂ ਹੀ ਮੈਂ ਕਹਿੰਦਾ ਇੱਧਰ ਘੱਟ ਚੱਲ ਜੂ, ਉੱਧਰ ਘੱਟ ਨਹੀਂ ਚੱਲਦਾ।
ਇੱਧਰ ਘਟਾ ਪੰਜ ਇੰਚ ਹੋ ਗਿਆ ਉੱਧਰ।
ਉੱਧਰ ਤੇ ਨਾ ਪਾਣੀ ਆ ਵਾਪਸ ਨਹੀਂ ਮੁੜੂਗਾ ਇਹ।
ਨਾ ਹੁਣ ਗਿਆ ਮੁੰਡਾ।
ਫੁੱਟ ਹੋਣਾ ਉੱਧਰ ਤਾਂ, ਫੁੱਟ ਚੜਾ ਹੋਊਗਾ ਘੱਟ ਘੱਟ। ਕਿੱਧਰ? ਉੱਧਰਲੇ ਪਾਸੇ।
ਲਓ ਜੀ ਬਾਈ ਜੀ, ਪੈ ਗਈਆਂ ਟੀਨਾਂ ਅੱਜ।
ਨਹੀਂ ਨਹੀਂ, ਹਾਂ, ਪੰਜ ਛੇ ਇੰਚ ਦਾ।
ਇੱਕ ਤਾਂ ਕੰਮ ਆ ਬਾਈ ਸੁੱਖੇ ਨੇ, ਸਾਡੇ ਵੀ ਗੇਟ ਦੇ ਬਣਾ ਦੇ ਪੜਦੀ ਨਹੀਂ ਹੈ।
ਟੀਮ ਤੇ ਟੀਮ ਦਾ ਕਹਿਣਾ ਮੈਂ। ਟੀਮ ਤੇ ਟੀਮ ਤੋਂ
ਭਾਈ ਆਪਣੇ ਕਿਤੇ ਫੁੱਲ ਮਜ਼ਬੂਤੀ ਕਰਤੀ ਅਸੀਂ ਐ ਚੈਨਰੀਆਂ ਦੀ।
ਨਾ ਜੀ, ਮਜ਼ਬੂਤੀ ਵਾਲੀ ਕੋਈ ਕਸਰ ਨਹੀਂ,
ਇੱਧਰ ਸੋਨੀ ਵੀ ਨਾਲ ਲੱਗਿਆ ਵਾ।
ਨਾ ਬਈ ਨਾ।
ਮਜ਼ਬੂਤੀ ਵਾਲੀ ਕੋਈ ਕਸਰ ਨਹੀਂ।
ਹਾਂ।
ਹਾਂ,
ਕਸਰ ਦੁਰਮਟ ਵਾਲੀ ਵੀ ਨਹੀਂ ਹੈਗੀ।
ਜੱਗੇ ਗੱਡੀ ਤੂੰ ਹੀ ਬਣਾਇਆ ਮੈਂ ਤੈਨੂੰ ਪੜਦਾ
ਦੁਰਮਟ ਦੇਖ ਲੈ ਕਿਆ ਬਣਾਇਆ ਵਾ ਉਹਦੇ ਪਿਆ ਖੂੰਜੇ 'ਚ।
ਮਾੜਾ ਦੀ ਦਾ ਲੇਬਰ ਵਾਲਾ ਵੀ ਆਵੇ ਇਹਦੇ ਕੋਲ ਆਉਂਦੇ ਕੇ ਜਾਵੇ।
ਇਹਦਾ ਕਹਾਂ ਲਾ ਦੁਰਮਟ।
ਬਣਾਇਆ ਵਾ ਕਹਿੰਦਾ ਸਾਲਾ ਇਹ
ਹੱਬ ਦਾ ਗੱਡੀ ਦੀ ਦਾ।
ਟੈਕਸੇ ਕਰਤਾ।
ਉਹ ਪਤਾ ਕਿਆ ਤਾਂ ਜੀ, ਉਹ ਬੀਂਡਾ ਟੁੱਟ ਜਾਂਦਾ, ਫਿਰ ਵਿੱਚ ਨਾ ਜਲੀ ਜਾ ਕੇ ਕੱਢਣਾ ਪੈਂਦਾ ਉਹਦੇ ਵਿੱਚ।
ਉਹ ਤਾਂ ਹੈ ਉਹ।
ਜੇ ਕੰਮ ਹੁੰਦਾ ਕਈ ਵਾਰ ਜ਼ਰੂਰੀ ਕਰਨਾ, ਫਿਰ ਸਾਨੂੰ ਕੰਮ ਖੜਤ ਪੈ ਜਾਂਦੀ ਆ, ਫਿਰ ਪੱਕਾ ਹੀ ਵੈਲਡ ਕਰਾਤਾ।
ਨਾ ਨਾ, ਠੀਕ ਆ।
ਹਾਂ, ਮਾੜੀ ਜਿਹੀ ਇੱਧਰ ਹੋਣੀ ਆ, ਮੇਰੇ ਵੱਲ।
ਇੱਧਰ ਨੂੰ ਕਰ ਲਾ ਬਰੰਡੇ ਬਿੱਲ ਮਾ ਕਿਤੇ ਹੈਗੀ ਟੀਮ ਭਾਈ ਵੀ ਕਿਤੇ ਹੈ ਉਹ ਨਹੀਂ।
ਇਹ ਨਾ
ਉਹ ਮੈਂ ਕਹਿੰਦਾ ਘਟਾਰਾ ਬਣਨ ਰੱਖੇ ਵਧੀਆ ਵੀ ਰਾਤ ਨੂੰ ਵੜਨਾ ਵੀ ਭਾਈ ਉਹਨਾਂ ਨੇ ਕਿਧਰੇ।
ਹਾਂ, ਘਟਾਰਾ ਘਟਾਰਾ। ਹਾਂ,
ਹੈਂ?
ਉਹਨਾਂ ਨੇ ਪਿਛਲੇ ਸਾਲ ਛੱਤ ਬਾਅਦ ਮਾ ਪਾਈ ਆ, ਜਦ ਮਿੱਲ ਚੱਲ ਪਿਆ ਉਹ ਤੋਂ ਬਾਅਦ ਅੱਧਾ ਮਿੱਲ ਦਾ ਨੰਗਾ ਹੀ
ਹਾਂ।
ਕਰ ਤਾਂ ਇੱਧਰ ਨੂੰ ਮਾਰ
ਪਿਆ ਤਾ, ਬਾਅਦ ਮਾ ਲੱਗੇ ਹੋਏ ਟੀਨਾ ਪਾਉਣ।
ਉਹ ਕਰ ਲਾ ਸੁਣੀ ਆਟ ਕੋਈ ਗੜਗੁੜੀ ਆਟੋ ਕਰ ਲਾ।
ਮੈਂ ਸਾਂਭਣੀ ਪੈਂਦੀ ਨਾ ਟੀਮ ਫਿਰ।
ਉਹ ਤਾਂ ਬਲਬੀਰ ਨੂੰ ਲੈ ਗਏ ਨਹੀਂ ਮਿਲਣ, ਮੈਂ ਗਿਆ ਨਹੀਂ ਮਿਲਣ ਨੂੰ।
ਹਾਂ,
ਕਹਿੰਦਾ ਮੈਨੂੰ ਨਾਲ ਜਾਣੇ ਨਹੀਂ ਦਿੰਦੇ ਕਹਿੰਦਾ।
ਜਾਊਗਾ ਹੁਣ।
ਹੈ ਜੱਗਾ, ਮੈਂ ਤਾਂ ਫਿਰ ਕਹਿ ਕੇ ਹੁਣ ਭਾਈ ਮੇਰੀ ਦੀਪ ਨਾਲ ਪਰਚੀ ਰੱਖੋ, ਦੋ ਇਕੱਠੇ ਹੋ ਜਾਂਦੇ ਤੁਸੀਂ, ਹੈ ਕਿ ਨਹੀਂ?
ਜਾਊ। ਹਾਂ ਹਾਂ,
ਹਾਂ, ਮੈਂ ਗਾਂ ਨੂੰ ਗੌਰ ਕਰਿਓ ਆਪਣੀ।
ਨਾ ਪਰਚੀ ਸਾਡੇ ਨਾਲ ਆ, ਕਹਿੰਦਾ ਲੇਬਰ ਨਹੀਂ ਮਿਲੀ, ਪਰਚੀ ਸਾਰੀ ਸਾਡੇ ਨਾਲ ਆ, ਲੇਬਰ ਅੱਗੇ ਪਿੱਛੇ ਕਰਦੀ ਇਹਨਾਂ ਨੂੰ।
ਪਰਚੀ ਪਰਚੀ ਇਕੱਠੀ ਕਰਾਉਂਗੇ। ਅੱਛਾ, ਕਹਿੰਦਾ ਮੈਂ ਤਾਂ ਜਾਣੇ ਨਹੀਂ ਦਿੰਦੇ। ਰੁਕ ਜਾ, ਹਟ ਜਾ, ਮੂਹਰੇ ਕਰ, ਦੇਖੀ ਦੇਖੀ। ਹਾਂ ਯਾਰ,
ਚੱਲ ਬਰਾਬਰ ਜਾਣ ਦੇ ਇੱਧਰ ਨੂੰ।
ਲੈ ਹੋਰ ਤਾਂ ਬਾੜੀ ਤੇਰੇ ਨੂੰ ਕਰ, ਉਹ ਜ਼ਿਆਦਾ ਹੋ ਗਈ, ਜ਼ਿਆਦਾ।
ਹਾਂ ਚੱਲ ਚੱਲ ਬਸ
ਬਸ ਬਸ,
ਲੈ ਬਾ ਆ ਗਈ ਸੈੱਟ ਆ ਗਈ।
ਆ ਗਈ, ਬਾ ਠੀਕ ਐਨ ਓਕੇ ਆ।
ਬਸ ਆਹ ਕਰ ਲਓ, ਇਹਦੇ ਪਰ ਲਿਆਓ।
ਪੌੜੀਆਂ ਕਰ ਲੋ ਅੱਗੇ ਨੂੰ।
ਘੋੜੀਆਂ ਕਰ ਭਾਈ ਗਾਹਾਂ।
ਆ ਲਾਈਨ ਸਹੀ ਜਾਂਦੀ ਆ ਇਹ ਇਹਦੇ ਕੇ ਬਰਾਬਰ ਹੈ ਹੁਣ।
ਬਸ ਠੀਕ ਆ, ਕਾਣ ਜੀ ਚੱਲ ਲਿਆ ਦੀ ਸੈੱਟ ਤਾਂ ਨਹੀਂ ਆਪਣਾ ਕਾਣ ਚ ਹੈਗਾ।
ਨਾ ਨਾ
ਨਾ ਨਾ, ਜੇ ਹੋਇਆ ਵੀ ਹੁਣ ਕਾਣ ਚ ਕਾਣ ਇੱਧਰ ਨਿਕਲ
ਬਸ ਫਿਰ ਠੀਕ ਆ,
ਪਤਾ ਕਿਆ ਏ,
ਕਾਣ ਇੱਧਰ ਕੱਢ ਲੈਣੀ ਆਪਣੇ ਵੱਲ।
ਲੈਣੀ ਤੇਰੇ, ਇੱਧਰ ਨਿਕਲ ਲੈਣੀ।
ਇੱਧਰ ਹਲੇ ਪੈਣਾ ਹੀ ਆ ਨਾ, ਕੋਈ ਟੀਨ ਵੱਢਣ ਦੀ ਲੋੜ ਆ, ਸਿੱਧਾ ਜਾਊਂਗਾ ਸਿਰ ਤੱਕ।
ਹਾਂ, ਵੱਢਣਾ ਨਹੀਂ ਹੈਗਾ, ਇੱਧਰ ਨੂੰ ਵਧਾਈ ਸਾਰੀ।
ਹਾਂ
ਚੱਕ ਬਈ, ਭਾਈ
ਪੈ ਗਿਆ, ਅੱਧਾ ਸੈੱਟ ਪੈ ਗਿਆ, ਅੱਧਾ ਰਹਿ ਗਿਆ।
ਅੱਧਾ ਰਹਿ ਗਿਆ। ਉਹ ਛੱਡ ਜਾ ਕੋ ਅੰਦਰ ਵੀ ਇਹਨਾਂ ਦੇ ਲਿਆ ਭਾਈ, ਚਲੋ ਜਾਂ ਗਿਆ ਤੇ ਗਿਆ ਸਾਹਮਣੇ ਤੂੰ।
ਕਰ ਲਾ ਘੋੜੀ ਅੱਗੇ।
ਕੱਲੂ ਕਰਨੀ ਆ, ਵਧਾਈਆਂ ਹੋਣੇ, ਥੋੜਾ ਟਾਈਮ ਰਹਿ ਗਿਆ।
ਹਾਂ,
ਕਹਿੰਦਾ ਨਾਲੇ ਗੁਰਦੁਆਰੇ ਮੈਂ ਉਹਨੂੰ ਉਦੋਂ ਕਰਦਾ ਤਾਂ ਫੋਨ, ਮੈਨੂੰ ਕਹਿੰਦਾ ਕਰ ਦੂੰਗਾ ਕਹਿੰਦਾ ਨਹੀਂ ਹੁਣ ਐਂ ਕਰੋ, ਕਹਿੰਦਾ ਕੱਲ ਨੂੰ
ਉਹ ਕਹਿੰਦਾ ਕੱਲ ਨੂੰ ਕਰੂੰਗਾ ਭਾਈ,
ਕਾਦੀਆਂ ਤੁੱਕੇ
ਕਰ ਲਿਓ, ਨਾਲੇ ਕਹਿੰਦਾ ਪਿੰਡ ਇਕੱਠਾ ਹੋਇਆ ਕਰੂੰਗਾ,
ਉਹ।
ਕੱਲ ਨੂੰ ਕਰ ਦੂੰਗਾ। ਕਿਹਾ ਹੋਇਆ ਉਹਨੂੰ ਮੈਂ ਕੱਲ ਨੂੰ ਕਰ ਕੀ ਕਰਨਾ।
ਕੱਲ ਨੂੰ ਫੇਰ ਕਹਿ ਦੂੰ
ਲੌਸਮੈਂਟ ਕਰਨੀ ਹੈ ਜੀ
ਵੀ ਭਾਈ ਕਿੰਨਾ ਸਾਡਾ ਖਰਚਾ ਆਇਆ, ਕਿੰਨੇ ਵੱਜ ਗਏ।
ਵੀ ਕਿੰਨਾ ਖਰਚਾ ਆ ਗਿਆ ਲੰਗਰ ਪਰ ਸਾਡੇ, ਜ਼ਰੂਰੀ ਹੈ ਜੀ।
ਲਓ ਮਿੰਟ ਕਰਦਾ ਮਾਂ ਜੀ। ਹਾਂ
ਪਿੰਡ ਵਾਲ
ਥੱਲੇ ਡਾਊਨ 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 ਆ ਰੋਜ਼ ਜਾਣੀ ਆ ਇੱਧਰ ਨੂੰ।
ਡਾਊਨ ਡਾਊਨ ਡਾਊਨ।
ਹਾਂ, ਸਾਰਾ ਖਰਚੇ ਦੀ ਲੌਸਮੈਂਟ ਕਰਨੀ ਵੀ ਕਿੰਨਾ ਭਾਈ ਲੰਗਰ ਪਰ ਖਰਚਾ ਆਇਆ, ਕਿਆ ਕੁਛ ਆ, ਕਿੰਨਾ ਕੁ ਬਚਿਆ ਪਿਆ।
ਚਲੋ ਚਲੋ, ਇੱਥੇ ਆਉਣ ਆ ਲੈ ਚੱਕ ਲਓ, ਸਿੱਧੀ ਆਉਣ ਦੋ। ਚਲੋ ਜੀ,
ਚਾਹੀਦਾ ਹੈ।
ਕੱਲ ਨੂੰ ਅਗਲਾ ਕਹੇ ਨਾ ਜੀ।
ਹਾਂ, ਨਾ ਬਿਲਕੁਲ, ਇਹ ਕਿਹੜੇ ਸੀ ਆਪਣੇ ਘਰ ਤੇ ਲਾਇਆ, ਸਾਰੇ ਨਗਰ ਦਾ ਹੀ ਆ,
ਚਲੋ ਚੱਲ ਬਈ।
ਉਹ ਤਾਂ ਹੈ।
ਉਹਨਾਂ ਦਾ ਹੱਕ ਆ।
ਲੈ
ਜਿਹੜਾ ਕੰਮ ਸਾਂਝਾ ਹੈ ਉਹਦਾ ਸਾਫ ਹੋਣਾ ਚਾਹੀਦਾ।
ਬਸ ਜੀ ਬਸ,
ਸੋਨੀ, ਇਹ ਟੀਨ ਗਲਤ ਆ ਬਾਈ, ਇਹ
ਔਰ
ਹਾਂ
ਇਹ ਟੀਨ ਇਹ ਟੀਨ ਗਲਤ ਆ, ਇਹ ਉੱਪਰੇ ਘੁਮਾ ਦੇ।
ਘਮਾਉਣੀ ਪੈਣੀ ਬਾਈ ਉੱਪਰੇ ਤੁਹਾਨੂੰ, ਉੱਪਰੇ ਘੁਮਾ ਦੋ, ਘੁਮਾ ਦੋ ਉੱਪਰੇ।
ਪੂਰੇ ਘੁਮਾ ਦੀ ਹੁਣ ਦੇਖੀ
ਐਂ ਕਰਦਾ ਹਾਂ, ਟੀਨ ਪਰ ਰੱਖੇ ਪਰ ਐਂ ਘੁਮਾ ਦੇ।
ਇਹ ਗਲਤ ਰੱਖਣਾ ਲੱਗੀ ਉੱਥੇ ਟੀਨ।
ਗਲਤ ਨਹੀਂ ਲੱਗੀ, ਉਹ ਠੀਕ ਆ।
ਸਾਈਡ ਨੂੰ ਆ ਗਈ
ਇਹ ਕਹਿਣਾ ਹੁਣ ਆਪ ਉੱਠੀ ਹੋਈ।
ਉਹ ਮਾੜਾ ਜਿਹਾ ਦੇਖ ਲਿਆ ਕਰੋ, ਕੰਨੀ ਆਏ ਖੜੀ ਆ ਬਟੀਨ ਦੀ।
ਹਾਂ, ਹਾਂ, ਤੈ ਦੀ ਸਾਈਡ ਨੂੰ
ਇਹ ਦੇਖੀ ਆਪਾਂ ਨੇ ਵੀ।
ਇੱਥੇ ਫਿਰ ਦੇਖ ਲੈ, ਜਿੱਦਾਂ ਹੁਣ ਟਾਈਮ ਲੱਗੇ ਇੰਨਾ ਦੁੱਗਣਾ ਲੱਗਣਾ ਜੇ ਇੱਥੇ ਘੁਮਾਉਣੀ ਪਈ।
ਆਹੋ ਮਾਰ।
ਐਨੇ ਬੰਦੇ ਦੀ ਗਲਤ ਹੋ ਹੀ ਸਕਦੀ ਹੁਣ,
ਹੁਣ ਨੂੰ ਟੀਨ ਪਾ ਦੇਣੀ ਸੀ।
ਹਾਂ, ਫਿਰ ਉਹ ਟਾਈਮ ਵੱਜ ਜਾਣਾ।
ਜੇ ਹੋ ਗਈ ਸੈੱਟ ਕਰ ਦੇਣੀ ਆ। ਖਿੱਚ ਦੇ, ਖਿੱਚ ਲੈ ਆਪਣੇ ਕਹਿੰਦੀ
ਇੱਥੇ ਲਾ, ਇੱਧਰ ਲਾ, ਤੂੰ ਪੁੱਠੀ ਸਾਈਡ ਦਾ ਡੰਡਾ ਲਾਉਂਦਾ, ਇੱਥੇ ਲਾ।
ਉਹਨੇ ਖਿੱਚੋ ਇੰਨੀ ਟੀਨ ਦੇ ਉੱਪਰੇ ਪਈ ਆ।
ਜ਼ੋਰ ਨਹੀਂ ਪਤਾ।
ਅੱਛਾ ਲੈ
ਹਾਂ ਬਸ ਬਸ ਹੁਣ ਚੱਕ ਠੀਕ
ਹੁਣ ਕਰ ਲੈ
ਬਾਜੀ ਬਸ
ਇਧਰੋਂ ਆਇਆ ਤੂੰ ਵੀ, ਇਧਰੋਂ ਆਇਆ।
ਲੈ
ਸੁੱਖੇ ਪਿੱਛੇ ਖਿੱਚ ਮਾਰ ਜਾ,
ਹਾਂ ਆਈ ਨਹੀਂ ਹਲੇ।
ਠੀਕ ਆ।
ਪਿੱਛੇ ਆਉਣੀ ਆ ਸੁੱਖੇ ਵੱਲ ਨੂੰ।
ਸਾਡੇ ਚੱਕਣੀ ਪੈਣੀ ਆ।
ਚੱਕ ਪਾ
ਐ ਚੱਕ ਲਓ ਮਾੜਾ ਟੀਮ
ਖੜ ਜਾ, ਮੈਂ ਚੱਕਦਾ ਇੱਕ ਮਿੰਟ ਖੜ ਜਾ।
ਮਾੜੀ ਚੱਕ ਲਾ ਬਸ। ਆ ਥੋੜਾ ਚੱਕ ਹੋਣੀ ਆ,
ਆ, ਪਰਲੀ ਪਰਲੀ ਚੱਕ ਲਓ ਪਰਲੀ।
ਉਹ ਥੋੜਾ ਘੱਟ ਦੇਗਾ,
ਆ ਚੱਕ ਹੋਣੀ ਆ, ਆ ਚੱਕ ਹੋਣੀ ਆ।
ਉਹ ਅੱਜ ਵੀ ਚੱਕਣੀ ਆ।
ਦੇਖੋ ਤਾਂ ਹੁਣ
ਨਾ ਫੀਲਿੰਗ ਬਹੁਤ ਵਧੀਆ ਆਉਂਦੀ, ਪਤਾ ਨਹੀਂ ਲੱਗਦਾ ਥੱਲੇ।
ਬਸ ਠੀਕ ਆ।
ਹੋਰ ਹੋਰ ਚੱਕਿਓ ਬਾਈ।
ਲੈ
ਇਹ ਬਸ ਬਸ ਠੀਕ ਆ ਹੁਣ, ਐ ਸੈੱਟ ਆ।
ਬਸ ਬਸ
ਛੱਡੇ ਚੱਕ ਦੂੰਗਾ ਸਾਰਾ।
ਚੱਲ, ਦੋ ਰਹਿ ਗਏ ਇਹਦੇ ਬਗੈਰ ਹੱਥ ਹੋਣੇ, ਹੱਥ ਹੋਣੇ ਦੋ ਰਹਿ ਗਈਆਂ।
ਵੀਹ ਮਿੰਟ ਹੋਏ ਅਜੇ, ਵੀਹ ਮਿੰਟ ਹੋਏ ਆ।
ਹੈ ਹਾਂ
ਚੱਲ ਚੱਲ
ਲੈ
ਠੀਕ ਹੈ, ਓਕੇ ਆ।
ਆ ਗਿਆ
ਦੇਖੀ ਹੱਥ ਦੇਖੀ,
ਉਹ ਪਿੰਡਾਂ ਵਿੱਚ ਆਹੀ ਤਾਂ ਮੌਜ ਆ, ਬੰਦਾ ਲੱਭਣ ਦੀ ਲੋੜ ਥੋੜੀ ਪੈਂਦੀ ਆ, ਬੰਦਾ ਲੱਭਣ ਦੀ ਲੋੜ ਥੋੜੀ ਪੈਂਦੀ ਆ।
ਹੈ।
ਆਪ
ਆਹੀ ਤਾਂ ਹੈ ਉਰੇ।
ਆਹੀ ਤਾਂ ਪਿੰਡਾਂ ਦੀ ਮੌਜ ਆ। ਚੱਲ
ਲੈ ਭਾਈ ਓਏ, ਨਾਲੇ ਬੰਦਾ ਦੱਸ ਦਿੰਦਾ ਹੁਣ ਕਿੱਥੇ ਦੋ ਬੰਦੇ ਦੀ ਨਿਗਾਹ, ਕਿੱਥੇ ਵੀਹ ਬੰਦੇ ਦੀ ਨਿਗਾਹ।
ਨਾਲੇ ਨਜ਼ਾਰਾ ਖੂਨ ਵੱਧਦਾ ਗੱਲਾਂ ਕਰਕੇ। ਹਾਂ ਸਹੀ ਗੱਲ ਆ।
ਵੀ ਤਾਂ ਹੈ ਵੀ।
ਨਾਲੇ ਪਿੰਡ ਵਾਲੇ ਬਾਈ ਜਿਹੜੇ ਛੱਡ ਨੂੰ ਵਰਤਦੇ ਆ, ਮੈਂ ਇੰਜੀਨੀਅਰ ਮੰਨਦਾ ਪਤਾ ਕਿੱਕਣਾ ਆਪਾਂ ਚੌਵੀ ਘੰਟੇ ਦੇ ਕਿੰਨੇ ਛੱਡ ਪੈਂਦੇ ਆ, ਇੱਕ ਦੂਏ ਕੋਲ ਰੋਜ਼ ਪਾਉਣ ਜਾਂਦੇ ਆ, ਕਿੰਨਾ ਤਜਰਬਾ ਹੋ ਗਿਆ ਹੈ ਕਿ ਨਹੀਂ?
ਲਾਹੌਰ ਹੋਰ ਕਿਆ ਨਹੀਂ ਬਾਜੇ ਮੈਂ ਦੇਖਿਆ ਕਿੰਨਾ ਬਾਈ ਉਹਨੂੰ ਆਉਂਦੀ ਨਹੀਂ ਆਉਂਦੀ ਆ, ਕੰਨੇ ਕੰਡੇ ਉੱਪਰ ਖੜੇ ਕਰ ਦਿੰਦੇ। ਹੁਣ ਉੱਪਰ ਵੀ ਸਾਫ, ਹੇਠ ਵੀ ਸਾਫ ਹੈ ਕਿ ਨਹੀਂ?
ਹਾਂ ਬਿਲਕੁਲ। ਹਾਂ
ਬਾਈ ਇਹਨਾਂ ਨੂੰ ਐਕਸਪੀਰੀਅੰਸ ਆ, ਇਹਨਾਂ ਨੇ ਆਪਣਾ ਸ਼ੈੱਡ ਪਾਇਆ ਹੋਇਆ, ਗੱਗੇ ਨਾਲ ਇਹਨਾਂ ਨੇ ਪਾਇਆ ਹੋਇਆ, ਚਾਚੇ ਇਹਨਾਂ ਨੇ।
ਪਰ ਆਉਂਦੇ ਸੀ ਉਰੋ ਟਾਈਮ 'ਚ ਆ ਵਿਹਲੇ ਹੁੰਦੇ ਆ। ਕੱਲ ਕਹਿੰਦਾ ਮੁੰਡੇ ਮਾਜੀ ਨਹੀਂ ਪੈਣੀ ਉਹ ਕੱਲ ਨੂੰ
ਹਾਂ ਹਾਂ ਠੀਕ ਹੈ।
ਕੱਲ ਸਾਡੀ ਭਾਈ ਲੇਬਰ ਮੁੱਕਰ ਗਈ ਦੀ।
ਆਉਂਗੇ।
ਨਾਲੇ ਹੋਰ ਆ, ਕੰਮ ਦੇ ਨਾਲ ਖੂਨ ਵੀ ਵੱਧਦਾ ਗੱਲਾਂ ਕਰਕੇ, ਹਾਸੀ ਤੇ ਵਾਸੀ ਚੱਲੀ ਜਾਂਦੀ ਆ।
ਖੜਦਾ ਖੜਦਾ ਨੂੰ ਦੱਬ।
ਚੱਕ ਦੇ ਜੀ,
ਥੋੜਾ ਇੱਥੇ ਚਾਚੇ ਖੜੇ ਕਰ ਗਿਆ ਸੁੱਖੇ ਘੋੜੀ ਦੂਰ ਕਰ ਗਿਆ,
ਆਉਣ ਦੋ ਆਉਣ ਦੋ, ਸਿੱਧੀ ਚੱਕ ਲਓ ਉੱਪਰ ਨੂੰ, ਚੱਕ ਲਓ।
ਹੱਥ ਕਰ ਲਾ।
ਹਾਂ
ਘੋੜੀ ਦੂਰ ਕਰ ਗਿਆ
ਨਹੀਂ ਨਹੀਂ ਠੀਕ ਆ, ਦੁਬਾਰਾ
ਠੀਕ ਆ ਗਈ, ਚੱਕ ਲਓ ਜੀ, ਆਉਣ ਦੇ।
ਜਾਣ ਦੇ, ਚੱਲ ਹੋ ਗਈ।
ਲੈ
ਬਾਈਕ ਟੀਨ ਪਰਾਂ ਪਾਓ।
ਲੈ
ਚੱਲ ਬਾਈ ਉਹਨਾਂ ਨੂੰ ਉੱਪਰ ਚੱਲ ਜਾਣਾ।
ਇੱਧਰ ਆ ਗਈ ਸੰਨੀ, ਹਾਂ ਇੱਧਰ ਐ ਸਹੀ ਆ,
ਹਾਂ ਬਾਈ ਸੈਟਿੰਗ ਕਰਤੀ। ਠੀਕ ਆ,
ਬਸ
ਥੋੜੀ ਜਿਹੀ ਅੰਦਰ ਚਲੇਗੀ।
ਇੱਧਰ ਨੂੰ ਪਾ ਦੀ ਉੱਪਰ ਨੂੰ।
ਥੋੜੀ ਜਿਹੀ ਚੱਕ
ਧੱਕਾ ਵੱਜੂਗਾ।
ਹਾਂ ਮੈਂ ਕਿਆ ਕਰਨਾ ਹੁਣ?
ਆ ਆਹ ਟੀ ਨੂੰ ਚੱਕਿਓ ਇਹਨੂੰ, ਹਲਕੀ ਜਿਹੀ ਅੰਦਰ ਚਲੇਗੀ।
ਚੱਕ ਦੇ, ਥੋੜੀ ਜਿਹੀ ਉੱਪਰ ਚੱਕ, ਥੋੜੀ ਜਿਹੀ।
ਆਹੀ ਹੈ ਲੈ
ਹਾਂ ਹਾਂ ਬਸ ਰੱਖੋ ਤਾਂ।
ਬਸ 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 ਠੀਕ ਹੈ, ਠੀਕ ਆ।
ਹਾਂ ਬਸ ਠੀਕ ਹੈ, ਛੱਡ ਦੋ। ਓਕੇ ਆ ਹੁਣ ਇੱਧਰ ਰਹਿ ਗਈ। ਹਾਂ ਮੈਨੂੰ ਚੜਾਓ ਹੁਣ ਇੱਧਰ ਪੌੜੀ।
ਨਹੀਂ ਆ ਵਧੀਆ
ਕੰਮ ਕਰੋ, ਲੈ ਲਿਆ
ਟੀਮ ਦੇਖ ਲਓ ਕਿੱਧਰ ਨੂੰ। ਹਾਂ ਨਹੀਂ ਇਹ ਗੱਲ ਠੀਕ ਆ,
ਹਾਂ
ਉਹ ਠੀਕ ਆ।
ਇੱਥੇ ਲਾਈਨ, ਇੱਥੇ ਨਾ ਲਾਈਨਾਂ ਮਾਰ ਦੋ।
ਥੋੜਾ ਲੈ ਜਾ ਕੇ ਚੁੱਲ੍ਹਾ ਬਾਲਦਾ ਕਿ ਨਹੀਂ?
ਇਹਨਾਂ
ਚਾਰ ਇੰਚ
ਮੈਂ ਤਾਂ ਥੱਲੇ ਆਉਣ ਦੇ ਇੱਕ ਮਿੰਟ,
ਬਥੇਰਾ ਚੱਲਦਾ ਇਹ।
ਚਾਰ ਇੰਚ ਪਰ ਨਿਸ਼ਾਨ ਲਾ ਦੇ।
ਇੱਟ ਰੱਖ ਕੇ ਬਾਬੇ, ਇੱਟ ਰੱਖ ਕੇ ਬਾਬੇ ਲਾਈਨ
ਇੱਟ ਤਾਂ ਚੱਕ ਲੈ ਫਿਰ।
ਸਕੈਚ ਹੋਣਾ ਯਾਰ
ਮਾਰ ਦੋ ਇੱਥੇ ਦੋਵੇਂ ਸਾਈਡ।
ਮਾਰ ਕੇ ਹੈਗਾ, ਮਾਰ ਕੇ ਚੱਲਣਾ ਨਹੀਂ ਇਹਦੇ ਕੋਲ।
ਚੱਲਣਾ ਲਿਆ ਤੂੰ ਮਾਰ ਕਾ ਜਦ ਨਹੀਂ ਚੱਲਣਾ।
ਮੈਨੂੰ ਆਉਣ ਦੋ ਯਾਰ, ਖੜ ਜਾ ਮੈਂ ਕਰਦਾ ਇਹਨੂੰ। ਟੀਨਾ ਲਿਆਓ, ਚੱਕ ਲਿਆਓ ਟੀਨਾ ਤਲਵੀਰ ਜਿਹੜੀਆਂ ਹੈਗੀਆਂ ਉਰੇ ਸਾਰੀਆਂ ਨੂੰ ਲਾ ਦੇਣਾ ਨਿਸ਼ਾਨ।
ਹੋਰ ਕਿਆ,
ਥੱਲੇ ਵਾਲੇ ਪਾਸੇ ਲਾਈ।
ਜਿਹੜੇ ਆਪਾਂ ਨੇ ਆਏ
ਥੱਲੇ ਵਾਲੇ ਪਾਸੇ
ਆਹੀ ਆਉਣਾ, ਆਹੀ ਆਹੀ
ਆਹੀ ਆਹੀ ਲੱਗਣੀ
ਲਾਈ ਆ ਬਸ।
ਆਹੀ ਆਹੀ ਆ।
ਇਹ ਪਾਸਾ ਉੱਪਰ ਜਾਣਾ ਪਰੇ।
ਆਹੋ, ਦੂਏ ਪਾਸੇ ਲੱਗਣਾ।
ਹੂੰ ਇਹਨੂੰ ਐ ਫੜ ਲੈ ਦੋ ਮਿੰਟ।
ਕਮਾਲ ਆ ਬਾਈ, ਰੱਖਣੀ ਤਾਂ ਹੈ ਉਹ ਆ।
ਨਾ ਨਾ ਉਹੀ ਗੱਲ ਇੱਧਰ ਕਰ ਲੈ, ਡਾਊਨ ਕਰ ਲੈ ਬਸ, ਰੱਖ ਦੇ ਥੱਲੇ।
ਕਮਾਲ ਆ।
ਨਾ ਹਾਏ ਨਾ, ਇਹ ਨਿਸ਼ਾਨਾ ਲਾਈ ਜਾ। ਮਾੜੀ ਲੱਗਦੀ ਨਿਸ਼ਾਨੀ ਉਹਨੂੰ ਸਿੱਧਾ ਰੱਖਣਾ ਕੰਮ।
ਉਹ ਰੋੜਾ ਦੂੜਾ ਲੈ ਯਾਰ ਸੁੱਖੇ।
ਤੂੰ ਕਹ ਨਿਸ਼ਾਨੀ ਦੇ
ਆ ਗਿਆ, ਆ ਗਿਆ
ਔਰ ਮਾਰ
ਆ ਦੇਖ ਲਈ
ਮਾਰਕਰ, ਉਹ ਮਾਰਕਰ ਮਾਰਕਰ ਆ ਗਿਆ, ਫੜ ਤੂੰ।
ਲੈ ਫੜ, ਉਹ ਲੈ ਫੜ।
ਭਾਈ, ਆਹ ਉਹਦੇ ਵਾਲਾ ਕੰਮ ਹੋਇਆ ਵੈਨ, ਬੜਾ ਐਕਸਪਰਟ ਕੰਮ ਪੂਰਾ।
ਆਟੋ ਲੈਣਾ ਤੇਰਾ।
ਉਹ
ਆਹ ਠੀਕ ਹੈ ਗੱਲ।
ਉਹ ਇਹਨੂੰ ਪੁੱਠੀ ਕਰ ਲੋ ਯਾਰ, ਕਾਹਤੇ ਨਹੀਂ ਕਰਦੇ?
ਡਾਊਨ ਕਰੀ।
ਬੰਦਾ ਕਈਆਂ ਤੇ ਕੰਧ 'ਤੇ ਬੰਦਾ ਚੜ੍ਹ ਤੇ ਆਏ ਚੜ੍ਹ ਤੇ ਮੈਂ ਦੇਖ ਰੱਖੀ ਰੱਤੀ ਮਾਨੀ ਕੋਲਾ ਲਿਆ ਚੁੱਲ੍ਹਾ ਜੇ ਬਾਲ ਦੇ ਤੁਸੀਂ ਬਾਲ ਦੇ ਨਹੀਂ ਚੁੱਲ੍ਹਾ ਹੈ, ਕਹਿੰਦਾ ਸਕੈਚ
ਹਾਂ
ਬਾਲ ਦੇ ਕਾਹਦੇ ਨਹੀਂ, ਬਾਲ ਤੇ ਸਿਲੰਡਰ ਕਿਹੜਾ ਭਾਊ?
ਲਿਆਉਂਦਾ ਬਸ ਫਿਰ ਠੀਕ ਹੈ। ਆਹ ਹੁਣ ਲੱਗ ਗਿਆ ਪਤਾ ਹੈ ਨਾ, ਐ ਨੂੰ ਨਿਗਾਹ ਰੱਖੀ ਤੂੰ ਚਾਰ ਇੰਚ ਜਗ੍ਹਾ ਵੀ ਵੱਜੀ ਜਾਣੀ ਪਿੱਛੇ ਨੂੰ ਤੇਰੇ।
ਚਲੋ ਜੀ, ਹਾਂ ਠੀਕ ਆ।
ਠੀਕ ਨਹੀਂ ਗੱਲ?
ਹਾਂ
ਇੱਕ ਬੰਦਾ ਬਚਾਤਾ।
ਕਿਹੜੀ ਕਿਨਾਰੇ ਜਾਣਾ ਵੀ ਆਈ ਕਮਾ ਕਮਾ ਇੱਧਰ ਉਹ ਪਾਸੇ,
ਆਹੀ ਆਹੀ ਆ, ਆਹੀ ਆ।
ਨਾ ਨਾ
ਉਹ ਥੱਲੇ ਵਾਲੇ ਪਾਸੇ ਲੱਗਣੀ ਆ। ਆਨੂੰ ਇੰਨਾ ਬੈਂ ਚੱਕਣਾ ਰੋਲ ਯਾਰ,
ਹਾਂ, ਚੰਗਾ ਰੋਲ ਦਾ ਨਾ ਨਾ ਠੀਕ ਹੈ, ਹੌਲੀ
ਲੈ ਸਰੀਲਾ ਤੂੰ
ਪੜ੍ਹੇ ਲਿਖੇ
ਪਤਾ ਲੱਗਦਾ
ਚੋਬਰ, ਤੂੰ ਚੋਬਰ ਸਰੀਲਾ।
ਵਾਲਾ ਕੰਮ ਕਰਨ ਦੇ ਯਾਰ, ਅਨਪੜ੍ਹ ਵਾਲਾ ਕੰਮ ਕਾਹਨੂੰ ਕਰਨਾ ਸੀ।
ਆਹ ਨਾ ਠੀਕ ਹੈ ਗੱਲ। ਹੁਣ ਆਹ ਦੇਖ ਲੈ, ਮਾਰ ਦੇ ਧਾਰੀ ਚੀਜ਼ ਹੈ, ਐ ਲੋਟ ਆ ਗਿਆ ਕੰਮ।
ਨਿਸ਼ਾਨੀ ਦੇਖ ਲਈ ਕਿਤੇ ਉੱਪਰ ਜਾ ਕੇ ਵਾਲਾ ਜੀ ਟੀਨ ਜਿੱਧਰ ਰੱਖ ਹੋਣੀ ਆ।
ਨਾ ਡੱਕਾ ਗਈ ਮੈਂ ਰੱਖੀ, ਸਕੈਚ ਗਈ ਮੈਂ ਰੱਖਣੀ।
ਨਾ ਨਾ ਆ ਕੋਠਾ ਹੀ ਆਉਣਾ ਇੱਧਰ ਨੂੰ ਆਏ।
ਜੇ ਅੱਜ ਦਾ ਦਿਖੂਗਾ ਵੀ ਟੀਰੇ ਤੂੰ ਤਾਂ ਚਲੇਗੀ, ਸਕੈਚ ਵੀ ਗਈ ਮੈਂ ਪਾਵੇ, ਡੱਕਾ ਵੀ ਗਈ ਮੈਂ ਪਾਵੇ, ਜਦੇ ਮਿਣ ਕੇ ਲਾਤੀ ਲੈ।
ਐਂਡ ਵਾਲੀ ਟੀਮ ਪਰ ਸਾਈਨ ਵੀ ਕਰਨੇ ਸਾਨੂੰ।
ਆਹ
ਸਫਾ ਮਿਸਤਰੀ ਹੈ।
ਰੱਖ ਦੇ ਜੀ, ਐ ਘੁਮਾ ਦੇ ਮਾੜੀ।
ਰੱਖ
ਇਹ ਆਹ ਟੀਮ ਥੱਲੇ ਆਉਣੀ ਇੱਧਰ ਉਹਦੇ, ਅੱਜ ਤਾਂ ਉਹ ਸਾਈਡ ਵੱਜੂਗਾ ਇਹਦੇ।
ਹਾਂ ਹੋਣੀ ਆ।
ਆ ਜਾ ਵੀ।
ਤੇ ਚਾਰ ਇੰਚੀ ਭਾਈ ਕੰਧ ਦੀ ਜਗ੍ਹਾ ਛੱਡ ਰਹੇ ਆ ਪਿੱਛੇ, ਕਿਤੇ ਬਾਈ ਕਹੀ ਜਾਵੇ ਕਾਦੀ ਜਗ੍ਹਾ ਉੱਪਰ ਚੜਨਾ ਔਖਾ ਹੁੰਦਾ ਉਧਰ।
ਇਹ ਹਾਂ ਇਹ ਇਹ ਨਾ ਬਾਈ, ਜਿੱਦਾਂ ਹੁਣ ਮੰਨ ਲਓ ਨੌ ਇੰਚੀ ਕੰਧ ਆ ਨਾ, ਉਹਦੇ ਪਿੱਛੇ ਬਨੇਰਾ ਵੀ ਲੱਗਦਾ ਜਿਹੜਾ ਇੱਟ ਥੱਲੇ ਇੱਟ ਨੂੰ ਫੜ ਲੈਂਦਾ ਮਸਾਲਾ।
ਇਹਦੇ ਨੌ ਇੰਚੀ ਕੰਧ ਆ ਇਹ। ਹਾਂ
ਜੇ ਟੀਨ ਦੇ ਉੱਪਰ ਇੱਟ ਰੱਖਦੇ ਮਸਾਲਾ ਪਾ ਕੇ, ਉਹ ਪਕੜ ਨਹੀਂ ਕਰਦੀ ਥੱਲੇ ਵਾਲੀ ਕੰਧ
ਹਾਂ,
ਪਕੜਦੇ ਨਹੀਂ
ਉਹ ਪਕੜ ਕਰਦਾ,
ਨੂੰ।
ਹੈਗੀ ਉਹ।
ਇਹ ਪਕੜ ਕਰਦਾ।
ਹਾਂ ਇਹ ਤਾਂ ਕਰਕੇ ਨਿਸ਼ਾਨ ਲਾ ਕੇ ਚਾਰ ਜਗ੍ਹਾ ਛੱਡਣ ਲੱਗੇ।
ਇਹ ਹੁਣ ਇਹ ਇੰਨੀ ਟੀਨ ਚੜਾ ਕੇ ਰੱਖਣੀ ਆ ਬਸ ਮੂਰੇ ਕੰਧ ਦੀ ਸੇਧ, ਪਿੱਛੇ ਇਹਦੇ ਚਾਰ ਇੰਚੀ ਰਹਿ ਜਾਣ, ਪੰਜ ਇੰਚੀ ਰਹਿ ਜਾਣੀ ਇੰਨੀ। ਫਿਰ ਉਹ 'ਚ ਇੱਟ ਰੱਖ ਕੇ ਫਿਰ ਉਹਦਾ ਵਜਨ ਆ ਜਾਣਾ।
ਨਾ ਘਮਾਉਣੀ ਪੈਂਦੀ ਕੋਈ।
ਵਾਹ ਚੀਜ਼ ਬਣ ਜਾਣੀ ਆ ਇਹ। ਆਹ ਇੱਧਰ ਇੱਟ ਲੱਗ ਜਾਣੀ ਇਹਦੇ ਉੱਪਰ, ਇੱਥੇ ਆਹ ਐ ਇੱਟ ਲੱਗਣੀ ਹੁਣ ਬਾਈ, ਇਹਦੇ ਇੱਟ ਨੌ ਇੰਚੀ ਲੱਗ ਜਾਣੀ।
ਆਹ ਚੀਜ਼ ਬਣ ਜਾਣੀ, ਐਂ ਲੱਗ ਜਾਣੀ ਇੱਟ,
ਘੁਮਾ ਦੇ
ਫਿਰ ਉਹਦਾ ਹੋ ਜਾਣਾ ਕੰਮ। ਬਸ ਜੀ ਬਸ, ਸੁੱਖ ਡਿਟੇਲ ਚ ਨਹੀਂ ਸਮਝਾਉਣਾ ਇਹਨੂੰ, ਫਿਰ ਤੂੰ ਫੇਲ ਹੋ ਜੂ।
ਤੇਰੇ ਵੀ ਛੱਡ ਭਾ, ਤੇਰੇ ਵੀ ਛੱਡ ਹੱਥ ਵੱਢਣੀ ਪੈਣੇ।
ਕੀ ਪਹਿਲਾਂ ਬਾਹਰ ਨਿਕਲਿਆ ਪੈਸੇ ਚਾਹ ਚੂਹ ਬਣਾ ਲਾ ਹੁਣ।
ਬਾਈ, ਹੱਥ ਨਾ ਵੱਢ। ਓਏ ਹੱਥ ਵੱਢ ਕੇ ਕਿਆ ਫਾਇਦਾ ਹੋਣਾ, ਜਾਂ ਤਾਂ ਗਰਦਨ ਵੱਢਿਓ, ਦਿਮਾਗ ਤਾਂ ਚੱਲੀ ਹੋ ਜਾਣਾ।
ਆਹ ਮੜਨੇ ਕੀ ਆਈ ਯਾਰ, ਚਾਹ ਚਾਹ ਬਣਾ ਹੁਣ।
ਇਹ ਮੈਂ ਬੈਠ ਕੇ ਕੁਰਸੀ 'ਤੇ ਕਿਸੇ ਨੂੰ ਕਹਿ ਦੇਣਾ ਐਂ ਕਰ ਕੰਮ।
ਚੱਲੀਏ ਫਿਰ ਕੰਮ ਕਰੀਏ। ਚਾਹ ਨਾਲ ਹੋਰ ਨੂੰ ਮੰਗਾਉਂਗੇ। ਹੁਣ ਤਾਂ ਅਸੀਂ ਕਿਆ ਖਾਣਾ, ਅਸੀਂ ਤਾਂ ਹੁਣ ਮੱਕੀ ਦੀ ਰੋਟੀ ਖਾਧੀ ਵੀ ਆ।
ਨਾ ਨਾ ਹੋਰ ਲਿਆਉਂਗਾ ਕੁਝ ਨਾ ਕੁਝ।
ਕਹਿੰਦਾ ਚਾਹ ਪੀਣੀ ਆ।
ਇੱਕ ਰਹਿ ਗਈ ਹੋਰ ਹੈ।
ਦੋ
ਇੱਕ ਦੋ ਤਿੰਨ ਚਾਰ ਪੰਜ।
ਯਾਰ ਤੁਸੀਂ ਆ ਪਾਇਓ।
ਹੁਣ ਲਾ ਦਿੰਦੇ, ਕਿਆ ਪਤਾ ਕਿੱਧਰ ਨੂੰ ਘੁੰਮ ਜਾਣਾ ਬਾਅਦ ਵਿੱਚ, ਮੈਂ ਪਛਤਾਉਣੇ ਨਾਲ ਥੱਲੇ ਹੀ ਆਇਆ।
ਹਾਂ, ਹੁਣ ਦੋਵੇਂ ਪਾਸੇ ਲਾਈਆ, ਕੁਛ ਨਹੀਂ ਪਤਾ ਕਿੱਧਰ ਨੂੰ ਟੀਨ ਰੱਖਣੀ ਪੈਣੀ।
ਟੀਮ ਦਾ ਨਹੀਂ ਪਤਾ ਕਿੱਧਰ ਘੁੰਮ ਜੇ। ਚਲੋ ਤਾਂ ਹੋ ਗਈ।
ਜਿੱਧਰ ਨੂੰ ਲੋਟ ਆ ਗਈ ਉਧਰ ਨਿਸ਼ਾਨੀ ਦਾ ਦਿਖ ਜੂਗੀ।
ਹਾਂ, ਦਿਖ
ਨਹੀਂ ਫੇਰ ਦੇਖੀ ਜਾਈ, ਉੱਪਰ ਦੋਵੇਂ ਪਾਸੇ ਲਾਈ ਗਿਆ।
ਉਹ ਤਾਂ ਡੱਕੇ ਜਿਹੇ ਕਿਹੜੇ ਇੱਥੇ ਜਾ ਕੇ ਘੁੰਮਣਾ।
ਆ ਦਲਵੀਰ ਨੇ ਵੀ ਬਹੁਤ ਕਬੂਤਰ ਲਾਏ ਪੁਰਾਣੇ ਘਰਾਂ।
ਇਹਦੇ ਤਾਂ ਦੂਏ ਤੇ ਬੇਜ਼ੁਬਾਨ।
ਜਿਹੜੇ ਕਮਰੇ 'ਚ ਰੱਖੇ ਮੈਂ ਉਠਾ ਕੇ ਵੱਜਦੇ।
ਉਹ ਗੁੱਡਰ ਗੁੱਡਰ ਵੀ ਨਹੀਂ ਕਰਦੇ। ਇਹਦਾ ਬਾਈ ਚਮਾਰੇ ਬਹਿਣਾ ਪ- ਉਹਨੇ ਪੌੜੀ ਸਾਡੇ ਨਾਲ। ਉੜ ਗਿਆ ਚੀਨਾ।
ਆਏ।
ਹੈ ਤੇ ਵੀਰ, ਉੜ ਗਿਆ ਚੀਨਾ ਜਦੇ ਮੈਂ ਟਿੱਕ ਲਾਉਂਦਾ।
ਹਾਈ।
ਦੇਖੋ ਆਏ ਨੇ ਵੱਢ ਕੇ ਫਾਂਗੀ ਜੇ ਉਹਦੇ ਕਾਗੇ ਆਏ ਅੜਾ ਕੇ ਜਦੇ ਵਿੱਚ ਰੱਖਿਆ ਜਾਣਾ। ਰੋਜ਼ ਨਵਾਂ ਕਬੂਤਰ ਲੈ ਕੇ ਆਉਂਦਾ।
ਆਏਂ ਦੇਖਦਾ ਦਾਣਾ ਰੋਜ਼ ਪਾਉਂਦਾ, ਮਿਸ ਨਹੀਂ ਕਰਦਾ ਤਾਂ। ਵਿਆਹ ਸ਼ਾਦੀ ਵਿੱਚ ਵੀ ਨਾ ਵਾਪਸ ਆਉਣਾ ਵੀ ਮੇਰੇ ਕਬੂਤਰ ਪਏ ਆ।
ਆਹ ਇਹਨੂੰ ਨਾ ਤੁਸੀਂ ਇੱਥੇ ਨੂੰ ਬਣਾ ਦਿਓ ਇਹਨੂੰ।
ਵਾਹ ਵੀਰ ਕਹਿੰਦਾ ਵਿਆਹ ਸ਼ਾਦੀ ਤੇ ਵੀ ਮੁੰਡਾ ਦਾ ਦਾਣਾ ਪਾਉਣ ਕਬੂਤਰਾਂ ਨੂੰ।
ਬਸ ਕਰ, ਉਹ ਇੰਨਾ ਵੀ ਨਹੀਂ ਉਹ।
ਐ ਬਾਈ ਨੇ ਰੋਜ਼ ਖੁੱਡਾ ਖੋਲਣਾ ਆਪਣਾ ਵੀ ਰੋਜ਼ ਖੋਲ ਦਿਖਾਉਣਾ।
ਖੁੱਡਾ ਖੋਲਦੇ ਨੇ, ਘਰ ਚਲੇ ਗਏ। ਇੱਕ ਤਾਂ ਬੰਦਾ ਨਸ਼ੇ ਪੱਤਿਆਂ 'ਮ ਜਾਂਦਾ, ਇੱਧਰ ਉੱਧਰ ਜਾਂਦਾ, ਪਾਰਟੀਆਂ 'ਚ ਬਹਿੰਦਾ। ਅਸੀਂ ਆਪਣੇ ਘਰਾਂ ਚਲੇ ਗਏ, ਸਾਨੂੰ ਉੱਥੇ ਮੌਜ ਆਇਆ। ਅਸੀਂ ਉੱਥੇ ਹਿੱਲਣਾ ਨਹੀਂ ਕਿਸੇ ਕੋ ਪਾਰਟੀ।
ਉਹ ਵੈਰਾਈਟੀ ਹੋਰ ਤੀ ਇੱਧਰ ਕਬੂਤਰਾਂ ਵਾਲੀ। ਇਹਦਾ ਕਾਗਜ਼ ਦੇ ਬਣਾਏ ਹੋਏ ਤੇ ਕਬੂਤਰ। ਇਹਨੇ ਬਾਈ ਰੋਜ਼ ਖੁੱਡਾ ਖੋਲਣਾ ਕਾਗਜ਼ ਦੇ ਕਬੂਤਰਾਂ ਵਾਲਾ, ਦਾਣਾ ਪਾਉਣਾ, ਦਾਣਾ ਪਾਉਣਾ ਕਬੂਤਰਾਂ ਨੂੰ ਬਾਈ ਨੇ। ਫੇਰ ਇਹ ਪੌੜੀ ਬਹਿ ਕੇ ਅੜਾਉਣੇ ਵੀ ਆ ਬਸ ਉਹਨਾਂ ਦਾ।
ਉਹਦੇ ਵਾਸਤੇ ਉਹਦੇ ਪਿੰਜਰਾ ਤਿਆਰ ਕਰਿਆ।
ਜੇ ਕਿਤੇ ਟੂਰਨਾਮੈਂਟ ਹੁੰਦਾ ਹੁੰਦਾ ਕਾ ਖਾ ਜਾਣੇ ਦਾ ਇੱਕ ਨੰਬਰ ਆਉਣਾ ਹੁੰਦਾ।
ਸਾਦਾ ਰਖਾਉਣਾ ਉਹ ਵੀ ਠੀਕ ਹੋਣੀ ਆ, ਤੂੰ ਕਹਿੰਦੇ ਸੀ।
ਵੀ ਇੱਕ ਬਣਾ ਕੇ ਦਿਖਾ ਕਾਗਜ਼ ਦਾ ਕਿ ਕਿਸੇ ਦਾ ਉਹ ਤੇ ਵੀਰ ਕਬੂਤਰ ਬਣਾ ਕੇ ਦਿਖਾ ਕੇ ਦਾ ਕਾਗਜ਼ ਵਾਲਿਆ।
ਕਿੱਥੇ ਆਉਂਦਾ?
ਹੈ।
ਗੱਲ ਕਹਾਣੀ ਕਹੂੰਨੀ ਤੇ ਵੀ ਬਣਾ
ਨਹੀਂ ਬਣਾ ਸਕਦਾ ਵੀ ਤੂੰ। ਨਹੀਂ ਨਹੀਂ, ਇਹ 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 ਬਣ ਸਕਦਾ। ਬਾਅਦ ਚ ਚਾਹ ਪੀਂਦੇ ਹੋਏ ਗੱਲ ਕਰਦੇ ਆ ਬਾਰੇ ਡਿਸਕਸ।
ਦਰਸ਼ਨ ਤਾਂ ਕਰਾਉਣੇ ਪੈਣੇ ਹੁਣ, ਅਗਲੇ ਨੇ ਕਹਿਣਾ ਪਤਾ ਨਹੀਂ ਕਿਹੜੇ ਕਬੂਤਰ ਬਣਾਉਂਦਾ ਇਹ।
ਸੁੱਖੇ ਆ ਟੀਮ।
ਬਾਕੀ ਭਾਈ ਅੱਜ ਕਹਿੰਦੇ ਵਕੀਲ ਨਹੀਂ ਆਏ ਹੈਗੇ। ਉਹ ਬੱਚੇ, ਉਹ ਬੱਚੇ।
ਅੱਜ ਇਹ ਆ ਵਕੀਲ।
ਅੱਜ ਆਵੇ ਵਕੀਲ ਆਏ ਦੂਆ।
ਯਾਰ ਚਾਚੇ, ਆਹ ਟੀਮ ਪਿੱਛੇ ਨੂੰ ਨਹੀਂ ਹੋਈ ਕੋਈ।
ਉਹ ਹੋਣੀ ਸੈੱਟ।
ਆਏ ਹਾਂ, ਉਹ ਕਾਣ ਇੱਧਰ ਨਿਕਲੀ ਗੁੱਜਰ ਮੇਰੀ ਮਾੜੀ ਮੋਟੀ ਸੀ।
ਨਹੀਂ ਨਹੀਂ, ਉਹ ਟੀਨ ਇੱਧਰ ਆਉਣੀ ਬਾਈ ਸੁੱਕੇ ਆ।
ਉਹ ਤਾਂ ਯਾਰ ਰੱਖਣੀ ਆ, ਫਿੱਟ ਕਰਨੀ ਆ, ਇਹਦਾ ਫਿੱਟ ਕਰਨੀ ਆ।
ਉਹ ਰੱਖਣੀ ਆ ਭਰਾਵਾ, ਕਿਆ ਹੋ ਗਿਆ ਤੈਨੂੰ? ਆਹ ਦੇ।
ਆ ਵੀ ਸੈੱਟ ਦੱਸ।
ਬਸ ਆ ਗਈ।
ਹਾਂ ਠੀਕ ਹੈ ਜੀ।
ਹਾਂ, ਖਿ- ਖਿੱਚਣੀ ਵੀ ਆ ਉਹਨੇ।
ਇਹ ਕਾਂਡ ਦਾ ਫਰਕ ਆ ਬਾਈ।
ਅਜੇ ਤੂੰ ਬ- ਵਕੀਲ ਬਾਰੇ ਕਿਆ ਕਹਿੰਦਾ?
ਨਹੀਂ ਨਹੀਂ, ਉਹ ਪਹਿਲਾਂ ਰੱਖ- ਉਹ ਰੱਖੀ ਹੋਈ ਸੀ ਆਪਣੇ ਹੀ ਤੀ ਉਹ ਹੈ।
ਪਿੱਛੇ ਆਉਣੀ ਆ ਇਹ ਟੀਮ, ਪਿੱਛੇ ਆਉਣੀ ਆ।
ਅੱਛਾ, ਪਿੱਛੇ ਦਾ ਕਰ
ਹਾਂ ਹੈ, ਪਤਾ ਨਹੀਂ ਕਿੱਧਰ ਫਿਰਦਾ ਹੋਣਾ ਕੋਟ ਬਾਈ,
ਵਕੀਲ ਨਹੀਂ ਆਇਆ ਅੱਜ ਵਕੀਲ?
ਪੰਮਾ
ਕੇਸ ਡੋਲਦਾ ਹੋਣਾ ਨੇ ਕੋਈ।
ਕਹਿੰਦਾ ਮਕਾ ਮਾੜਾ ਵਕੀਲ ਕਹਿੰਦਾ ਸਜ਼ਾ ਕਰਾ ਦੇ ਕਰਦਾ।
ਆਹੋ ਠੀਕ ਹੈ ਗੱਲ ਆ ਨਹੀਂ ਨਾ।
ਦਲਵੀਰ ਕਹਿੰਦਾ ਯਾਰ ਸਲਾਹਾਂ ਬਹੁਤ
ਅੱਜ ਬਾਈ ਆ ਆ ਵਕੀਲ ਕਰਿਆ ਅੱਜ, ਕੋਟ ਵੀ ਕਾਲੀ ਪਿਆ ਵਾ ਅੱਜ, ਆਹ ਵਕੀਲ ਕਰਿਆ ਹੋਇਆ
ਇੱਕ ਪੱਕੇ ਨਹੀਂ ਸਾਨੂੰ ਚਿੱਟਾ ਪਰਨਾ ਨਹੀਂ ਮਿਲਿਆ, ਕੋਈ ਪਾੜਨਾ ਬੰਨ ਕੇ ਟੋਪੀ ਦਾ
ਚਿੱਟੇ ਰੰਗ ਦਾ।
ਇਹ ਵਕੀਲ ਉਹ ਨਹੀਂ ਕਹਿੰਦੇ ਹੈਗੇ।
ਆਹ ਸੂਟ ਬੂਟ ਪੂਰਾ ਵਕੀਲ ਵਾਲਾ ਹੀ ਆ।
ਹਾਂ, ਪਹਿਲਾਂ ਇਹਨੂੰ ਪਹਿਲਾਂ ਇਹਨੂੰ ਸਹੁੰ ਖਲਾਈਏ ਵੀ ਜੋ ਕਹੂੰਗਾ ਸੱਚ ਕਹੂੰਗਾ। ਹਾਂ ਚਾਚਾ ਦੱਸ।
ਦਲਵੀਰ ਨੂੰ ਦੱਸ ਗਿਆ ਇਹ, ਕਹਿੰਦਾ ਮਾੜਾ ਵਕੀਲ ਸਜ਼ਾ ਕਰਾ ਦੇ ਕਰਦਾ, ਕਹਿੰਦਾ ਵਕੀਲ ਚੱਜ ਦਾ ਕਰੇਗਾ।
ਸਜ਼ਾ ਹੋ ਗਈ ਦੀ ਜੇ ਵਕੀਲ ਆ ਜਾਂਦਾ ਅੱਜ, ਜੇ ਇੱਕ ਕੰਧਾ ਢਵਾ ਆਂਦਾ।
ਇਹ ਆਹ ਜਿਹੜੀ ਮਾੜੀ ਮੋਟੀ ਕਾਣ ਸੀ ਨਾ, ਖੁੰਝੇ ਮਰ ਨਿਕਲੇ ਆ,
ਹਾਂ
ਥੱਲੇ ਨਹੀਂ ਪਤਾ ਲੱਗਦਾ ਕੁਝ ਵੀ।
ਇੱਥੇ ਨਿਕਲਦੇ ਆ। ਕੀ ਪਤਾ ਲੱਗਣਾ ਇਹਦਾ?
ਇੱਧਰ ਜਾਓ ਸਾ
ਬਾਜੀ ਬਾਦਲ ਵੀਰ ਆਈ ਕੀਤੀ
ਲੋ ਜੀ।
ਭਾਈ, ਰੌਲਾ ਕਿਆ ਤੁਹਾਨੂੰ ਮੈਂ ਦੱਸਦਾ। ਆਹ ਗਾਡਰ ਹੈਗਾ ਆਪਣਾ ਤੀਹ ਫੁੱਟ ਦਾ,
ਹੂੰ
ਚੱਕਾ
ਇਹਨੂੰ ਕਹਿੰਦੇ ਵੀ ਕੈਂਚੀ ਦੀ ਲੋੜ ਨਹੀਂ, ਸਾਡਾ ਵਕੀਲ ਨਹੀਂ ਮੰਨਿਆ ਹੈ।
ਮਜ਼ਬੂਤੀ ਬਥੇਰੀ ਆ।
ਉਹ ਥੱਲੇ ਆਉਣੀ ਆ ਇਹ।
ਵੀ ਲੋ- ਵੀ ਲੋੜ ਆ, ਨਹੀਂ ਲੋੜ ਆ ਬਾਈ, ਜ਼ਿਆਦਾ ਲੰਬਾਈ ਵੱਧਦਾ ਬਾਈ ਦੀ।
ਬਾਈ ਕੋਈ ਵੀ ਚੀਜ਼ ਇੱਕ ਵਾਰੇ ਪੈਸਾ ਲੱਗਦਾ ਹੁੰਦਾ।
ਨਹੀਂ ਉਹ ਬਾਈ ਲੰਬਾਈ ਵੱਧਦਾ ਗਾਡਰ ਦੀ ਲੋੜ ਹੈਗੀ ਆ।
ਸਾਡਾ ਵਕੀਲ
ਬਾਲਮਾ ਤੂੰ ਗੱਬੇ ਪਿੱਲਰ ਕਰੀ ਆ, ਲੈਂਟਰ ਪਾ ਕੇ ਉਹਦਾ ਫਾਇਦਾ ਬਾਅਦ ਨਹੀਂ ਆਉਂਦਾ।
ਮੇਰੀ ਹੁਣ ਗੱਲ ਤੇ ਵੀਰ ਕਿ- ਕਿੰਨੇ ਫੁੱਟ ਦਾ ਹੈ?
ਓ
ਇਹ ਤੀਹ ਦਾ
ਫੇਰ ਕੀ ਗਾਡਰ ਤੀਹ ਫੁੱਟ ਦਾ ਲੋੜ ਨਹੀਂ ਹੈਗੀ? ਲੋੜ ਹੈਗੀ ਆ।
ਗਾਡਰ ਬਾਰਾਂ ਫੁੱਟ ਦੇ ਹੁੰਦੇ ਆ, ਢਾਈ ਗਾਡਰ ਜੁੜੇ ਹੋਏ ਆ ਇਹ
ਫੇਰ ਬਾਈ ਲੋੜ ਹੈਗੀ ਦੀ ਕੈਂਚੀ ਦੀ, ਸਿੱਧੀ ਜੀ ਗੱਲ ਆ। ਆਹ ਦੇਖੋ ਹੁਣ ਬਣਿਆ ਮਜ਼ਬੂਤ ਲੈ।
ਗਾਡਰ ਵੀ ਨਰੋਆ ਜੇ ਦਿਲ ਵੀਰ, ਗਾਡਰ ਨਰੋਆ ਸਾਲਾ।
ਹੈ। ਹਾਂ
ਉਹ ਬਾਈ ਨਾਲੇ ਯਾਰ ਤੂੰ ਮੇਰੀ ਹੁਣ ਗੱਲ, ਜੇ ਬਾਅਦ ਕੁਝ ਹੋ ਜਾਂਦਾ ਹੋ ਹੋ ਜਾਂਦਾ ਫਿਰ ਕੀ ਕਰਦਾ?
ਤੇ ਕਿਆ ਫਾਇਦਾ ਫੇਰ ਅਗਲੇ ਨੇ ਕਹਿਣਾ ਤਾਂ ਵੀ ਹੱਥ ਘੁੱਟ ਗਿਆ, ਗਾਡਰ ਪਾ ਕੇ ਹੱਥ ਘੁੱਟ ਗਿਆ।
ਹੁਣੀ ਹਜ਼ਾਰ ਤੋਂ ਯਾਰ ਫਾਲਤੂ ਲੱਗਿਆ, ਸੈੱਟ ਹੋ ਕੰਮ, ਸੈੱਟ ਹੋ ਗਿਆ।
ਆ ਕੀ ਹੋ ਗਿਆ?
ਥੱਲੇ ਆਉਣਾ ਉਹਦਾ ਉਹਨੇ ਕਿੱਥੇ ਜਾਂਦੇ।
ਕਮਾਈ ਆ ਟੀਮ ਉਹਨਾਂ ਨੇ
ਹਾਂ, ਇਹ ਆਉਣੀ ਆ
ਉੱਪਰ ਰੱਖਣੀ ਹੋਣੀ ਇਹ।
ਦੇਖੋ ਜੀ ਲੋੜ ਤਾਂ ਥੀ
ਐਟ ਨਹੀਂ ਬਹਿਣੀ, ਥੱਲੇ ਆਉਣੀ ਆ ਸੁੱਕੇ।
ਇਹਦੀ ਕੈਂਚੀ ਹੁੰਦੀ
ਉਹ ਜੇ ਥੱਲੇ ਆਊਗੀ ਤਾਂ ਟੀਮ ਨਾਲ ਸੱਟ ਪੈਣੀ ਆ
ਲੋੜ ਤਾਂ ਹੈਗੀ ਸੀ।
ਹੈਗੀ ਆ।
ਇਹ।
ਉਹ ਹੁਣ ਵੀ ਦਿਖਦਾ ਵੀ ਲੈ ਗਈ ਦੀ ਲੋੜ ਉੱਥੇ ਦੇਖੋ
ਚੱਕ ਡੰਡੇ ਨਾਲ ਉਹ ਥੱਲੇ ਟੀਮ ਪਾਓ
ਆ ਕਹਿੰਦਾ ਇਹ
ਅੱਗੇ ਹੁਣ ਆ ਸਾਰਾ ਵਜਨ, ਸਾਰਾ ਹੀ
ਬਾਈ, ਥੱਲੇ ਪਾਉਣੀ ਆ।
ਲੈ
ਸਾਰੇ ਸ਼ੈੱਡ ਦਾ ਵਜਣਾ ਬਾਈ, ਪਰ ਇੱਧਰ ਤੇ ਵੀ ਉੱਧਰ ਤੇ ਵੀ,
ਵਜਨ ਇਹਦੇ ਪਰ। ਹਾਂ ਹਾਂ
ਦੋ ਚੜਾ ਦੋ, ਦੋ
ਇਹ ਉੱਪਰ ਤੇ ਆਪ ਆਪਣੀ ਲੰਬਾਈ ਬਹੁਤ ਹੈ ਇਹਦੀ।
ਹਾਂ, ਆਪਣੀ ਆਪਣਾ ਵਜਨ ਬਹੁਤ ਆ,
ਠੀਕ ਆ, ਇਹ ਝੋਲ ਮਾਰਦਾ ਇਹ ਫਿਰ ਜਿਹੜਾ ਮਰਜ਼ੀ ਲੰਬਾ ਬੰਦਾ ਚੀਜ਼ ਹੋਵੇ ਯਾਰ।
ਕੁਆਂਟਲ ਸਵਾ ਕੁਆਂਟਲ ਦਾ ਹਿਸਾਬ ਹੋਣਾ ਇਹ।
ਹੁਣ ਸਪੋਰਟਾਂ ਆ ਗਈਆਂ ਇਹਨੂੰ, ਹੁਣ ਹਿੱਲ ਕੇ ਦਿਖਾਇਆ ਮੈਨੂੰ ਇਹ। ਸਪੋਰਟ ਵੀ ਤਾਂ ਤਕੜੀ ਨਾਲ ਇਹਨੂੰ, ਕੈਂਚੀ ਵੀ ਸਟ੍ਰੇਟ ਹੈ, ਸਿੱਧੀ ਕੈਂਚੀ ਆ।
ਹਾਂ, ਡੱਬੀ ਉਹ ਲਾਤੀ ਮੇਰੇ ਕੋ ਪਈ ਦੀ ਫਾਲਤੂ।
ਹਾਂ ਸਿ- ਸਿੱਧੀ ਕੈਂਚੀ ਆ, ਦੂਈ ਨਹੀਂ ਹੈਗੀ।
ਨਹੀਂ ਕੈਂਚੀ ਕਹਿੰਦੇ ਵੀ ਇਹਦੀ ਲਾ ਜਿਹੜਾ ਹੈ
ਹਾਂ ਹਾਂ
ਯਾਰ ਜਿਹੜੀ ਟੁੱਟੀ ਵੀ ਆ ਬਾਹਰ ਕਰ ਲੋ।
ਹੁਣ ਤਾਂ ਕਹਿੰਦੇ ਇਹਦੀ ਉਹ ਲਾ ਤੂੰ, ਕੁਛ ਨਹੀਂ ਹੁੰਦਾ ਹੁਣ।
ਹਾਂ, ਕੈਂਚੀ ਵੀ ਮੋਟੀ ਆ ਨਾ ਬਾਈ, ਹੁਣ ਇੱਕ ਨੰਬਰ ਆ ਤੇਰਾ।
ਉਹ ਪੁਲਿਸ ਰਾਏ ਮੈਂ ਦੋ ਵੱਧ ਦੋ ਘੱਟ ਕੋਈ ਚੱਕਰ ਨਹੀਂ।
ਹਾਂ,
ਉਹ ਆਹ ਤਾਂ ਬਹੁਤ ਮਜ਼ਬੂਤੀ ਵਾਲਾ ਕੰਮ ਪਿਆ। ਇਹ ਤਾਂ ਇਹਦੇ ਪਰ ਤੇ ਲੈਂਟਰ ਲਾ ਦਿੰਦਾ ਜਿਹੜੇ ਹਿਸਾਬ ਨਾਲ ਪੋਸਟਾਂ ਪਾ।
ਇਹ ਵਕੀਲ ਹੀ ਮਰਾਊਗਾ,
ਇਹ ਵਕੀਲ ਵੀ ਇਹ ਵਕੀਲ ਵੀ ਡੀਲਾ ਬੰਦਾ ਹੀ ਕਰੂਗਾ।
ਇਹ ਵਕੀਲ ਵੀ ਜਾਊ ਮਰਾਊਗਾ, ਇਹ ਵੀ ਲੈਂਟਰ ਵਾਲਾ ਵੀ।
ਬਣ ਗਈ ਗੱਲ।
ਲੋ ਜੀ, ਟੀ ਟਾਈਮ ਹੋ ਗਿਆ, ਟੀ ਟਾਈਮ,
ਪਾਸ ਆਈ ਬਸ ਭਾਈ,
ਹਾਂ ਬਈ,
ਸਾਡੀ ਵੀ ਸਾਫ ਹੋ ਗਿਆ,
ਟੀ ਟਾਈਮ।
ਇੱਥੇ ਖਿਆਲ।
ਬਾਕੀ ਬਾਤ ਹੋ ਗਿਆ ਕੰਮ।
ਹਾਂ ਚੇ ਵਕੀਲ ਪਾਸ ਆ ਹੁਣ,
ਹਾਂ ਹਾਂ, ਬਾਤ ਹੈ
ਇੱਧਰ ਵੀ ਓਕੇ ਹੋ ਗਿਆ ਬਾਈ।
ਬਣਾ ਤੀ ਓਕੇ ਗੱਲ। ਹੁਣ ਸਾਡਾ ਕੰਮ ਖਤਮ ਆ, ਹੁਣ ਟੀਚ ਕੁੰਡੀਆਂ ਵਾਲਾ ਰਹਿ ਗਿਆ ਇਹਨਾਂ ਦਾ।
ਆਪਾਂ ਚੱਲੀਏ, ਚੱਲ ਕੇ ਪੰਪ ਚੱਕ
ਅਸੀਂ ਚੱਲੀਏ ਉਹਨੂੰ ਸਪਰੇਅ ਕਰਨ, ਪੰਪ ਚੱਕ ਕੇ ਹੁਣ ਜਾਣਾ ਜਵੀ ਨੂੰ ਸਪਰੇਅ ਕਰਨ।
ਪੰਪ ਚੱਕ ਕੇ ਚਲੋ ਚੱਲੀਏ,
ਹੋਰ ਕਿਆ ਕਰਿਆ ਇਹ ਲਾਈਟ ਪਤਾ ਨਹੀਂ ਆਈ, ਮੋਟਰ ਪਤਾ ਨਹੀਂ ਚੱਠੇ ਮੈਂ ਹੈਗਾ ਪਾਣੀ ਹੈ।
ਚਾਹ ਪੀਓ ਚੱਲੀਏ।
ਬਸ ਠੀਕ ਹੈ।
ਆ ਜਾਊਗਾ ਆਪ ਹੀ ਬਾਹਰ ਦੇ ਸੈੱਟ ਹੈ
ਹੈਂ
ਉਹ ਸਾਰੀ ਐ
ਇਹ ਬਾਈ ਇਹ ਸਾਰਾ ਇਹਦਾ ਦਲਵੀਰ ਦਾ ਆਹ ਲੋਟ ਹੋਣੇ ਵਾਲਾ ਆ। ਦੇਖੋ ਹੁਣ ਸ਼ੈੱਡ ਦਾ ਪਾਤਾ ਇਹ ਸਮਾਨ ਵਾਸਤੇ, ਮੈਸਾਂ ਵਾਸਤੇ ਵੀ ਹਲੇ ਕਰਨ ਲੋਟ ਆ।
ਮੈਂ ਕੁੰਡੀਆਂ ਪੈਣੀਆਂ
ਸਾਰਾ ਵਿਹੜਾ ਬੂੜਾ ਪੱਟ ਪੱਟ ਕੇ ਰੱਖਿਆ ਵਾ ਸਾਈਡ ਪਰ। ਇਹ ਹੁਣ ਇਹਦੀ ਇਹਦੀ ਵਾਰੀ ਆ, ਹੁਣ
ਆਦੀ
ਆ ਵੀ ਸੈੱਟ ਕਰਨਾ। ਮੈਂ ਕਿਹਾ ਹੁਣ ਹੁਣ ਇਹਦੀ ਵਾਰੀ ਚਲਾ ਕੇ
ਥੱਲੇ ਕਹਿੰਦਾ
ਬਾਅਦ ਮੈਂ ਕਰੂੰਗੇ
ਕਰ।
ਉਹ ਤਾਂ ਮਿੱਟੀ ਆਈ ਨਹੀਂ ਦੀ, ਇਹਦਾ ਇੱਟਾਂ ਨੇ ਕੰਮ ਖਰਾਬ ਕਰਿਆ।
ਇੱਟਾਂ ਕਰਕੇ ਚੱਕਰ ਪੈ ਗਿਆ ਉੱਥੇ ਨਹੀਂ।
ਚਲੋ
ਆਹ ਦੋ ਗਾਡਰਾਂ ਦਾ ਸੌਦਾ ਹੀ ਨਹੀਂ ਨਾ ਮਾਰ ਲਿਆ ਆਪਾਂ ਨੇ।
ਹਾਂ,
ਸੈਂਤੀ ਅਠੱਤੀ ਰੁਪਏ ਨੂੰ ਨਾ,
ਆਵੇ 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 ਆਵੇ।
ਮੈਂ ਚਾਲੀ ਲਿਆ, ਮੈਂ ਅਠੱਤੀ ਨੂੰ ਦੇ ਦਵਾਂ।
ਚੱਲ ਇਕਤਾਲੀ ਨੂੰ ਭਾਈ ਸੌਦਾ ਹੋ ਗਿਆ ਬਾਈ, ਇਕਤਾਲੀ ਨੂੰ ਸੌਦਾ ਹੋ ਗਿਆ।
ਵਕੀਲ ਸਾਹਿਬ, ਇਹ ਵੀ ਮਰਨ ਵਾਲੀ ਗੱਲ ਆ।
ਦੋ ਗਾਡਰਾਂ ਦਾ ਇਕਤਾਲੀ ਸੌਦਾ, ਵਜਨ ਕਰਾ ਕੇ ਭਾਈ ਨੂੰ ਪੈਸੇ ਦੇ ਦੇਣੇ ਬਸ।
ਉਹ ਭਾਈ ਬਿਆਲੀ ਮੁੰਡੇ ਦੇ,
ਹੈ
ਲੈ
ਬਿਆਲੀ ਮੁੰਡੇ ਦੇ ਭਾਈ।
ਇਹ ਤਾਂ ਬੋਲੀ ਕਰਾਊ ਬੋਲੀ।
ਚਲ ਆਇਆ ਫਿਰ।
ਮੈਂ ਲੈ ਚਾ ਬੈਠੋ। ਤੇ ਲੋ ਬਾਈ, ਪੈ ਗਿਆ ਸ਼ੈੱਡ, ਕੁੰਡੀਆਂ ਰਹਿ ਗਈਆਂ। ਚਾਚੇ ਨਾਲ ਕੰਮ ਨਿਬੜ ਗਿਆ, ਵਕੀਲ ਵਾਲਾ ਕੰਮ ਨਿਬੜ ਗਿਆ,
ਹੂੰ
ਫੀਸ ਦੇ ਦੇ, ਵਕੀਲ ਦੀ ਫੀਸ ਦੇ ਪਹਿਲਾਂ ਤਾਂ ਜਾਣਾ।
ਉਹਨਾਂ ਦਾ ਰਹਿ ਗਿਆ ਹੁਣ ਕੰਮ ਮਿਸਤਰੀਆਂ ਦਾ। ਹਾਂ, ਫੀਸ ਹੁਣ ਤਾਂ ਹੀ ਮੇਰੇ ਆਲੇ ਦੁਆਲੇ ਫਿਰਦਾ।
ਦਾਦਾ ਸਮੋਸੇ ਖਾ ਲਏ ਜਾਂ ਫੀਸ ਰਹਿੰਦੀ ਹੋਵੇ। ਹਾਂ ਬਈ, ਮੈਂ ਦਾਦਾ ਸਮੋਸੇ ਖਾ ਲਏ ਉਹਦਾ ਫੀਸ ਰਹਿੰਦੀ ਹੋਵੇ। ਇਹ ਲੈ। ਹਾਂ,
ਗੱਲਾਂ ਕਿਹੜੀਆਂ ਕਰਦੇ,
ਬਹੁਤ ਵਧੀਆ ਪੈ ਗਿਆ ਬਾਈ। ਚਾਚਾ ਕਾਰਨ ਤਾਂ ਨਹੀਂ ਹੈਗੀ, ਉਹ ਉਂਝੇ ਜੇ ਬਣੀ।
ਉਹ ਮਾੜੀ ਉਹਦਾ ਕੁਛ ਨਹੀਂ ਹੈਗਾ,
ਉਹ ਕੁਝ ਵੀ ਨਹੀਂ ਹੈਗਾ, ਪਤਾ ਵੀ ਕੰਮ ਕੀ ਆ।
ਪਤਾ ਵੀ ਲੱਗਦਾ ਉੱਥੇ।
ਹੂੰ
ਨਾਲੇ ਪਰਲੇ ਪਾਸੇ ਜਗ੍ਹਾ ਆਪਣੀ ਹੋਵੇ, ਉਹਦਾ ਕੀ ਚੱਕਰ ਹੈ, ਠੀਕ ਨਹੀਂ ਗੱਲ?
ਆਹੋ, ਇਹ ਵੀ ਚੱਕਣੀ ਆਪਾਂ ਨੇ, ਉਹਦੇ ਟੀਨ ਚ ਟੀਨ ਰਲ ਜਾਣੀ ਫਿਰ।
ਹੋਰ ਕਿਆ, ਸ਼ੈੱਡ ਬਹੁਤ ਵਧੀਆ ਪਿਆ ਤੇਰਾ।
ਰੰਗ ਕਰਤਾ ਜਾ ਤੇ ਇੱਕ ਵਾਰ ਫੇਰ ਮਾਰ ਦੂੰਗਾ ਜੋੜਾਂ ਪਰ।
ਬਸ ਰੰਗ ਕਰਦੇ ਇਹਨੂੰ, ਐ ਗਾਡਰੇ ਨੂੰ ਰੰਗ ਕਰ ਦੇ ਇੱਕ ਵਾਰੀ, ਐ ਨਾਲੇ ਮਿੱਟੀ ਮੁੱਟੀ ਸਾਫ ਹੋਈ ਜਿਹੜੀ ਲੱਗੀ ਵੀ ਐ।
ਹਾਂ, ਜੋੜਾਂ ਪਰ ਮਾਰ ਦੂੰਗਾ ਜਿਹੜੇ। ਹਾਂ,
ਪੱਖਾ ਲਾ ਦੇ ਇੱਕ ਉਰੇ।
ਪੱਖਾ ਹਾਂ ਲਾਉਣਾ ਉਧਰ ਲਾਉਂਗਾ ਉੱਥੇ, ਬੈਡ ਬੂਡ ਹੋ ਜਾਂਦਾ।
ਆਹੋ, ਹੋਰ ਕਿਆ, ਫੀਡਿੰਗ ਕਰਾ ਦੇ, ਠੀਕ ਨਹੀਂ ਗੱਲ ਬਣ ਗਈ ਐ ਨਾ।
ਹੂੰ ਹੂੰ
ਉਹਦੇ ਬਾਅਦ ਦੇਖ ਉੱਧਰ ਜੇ ਲਾ ਪਾਏਗਾ ਮੀਂਹ, ਮੀਂਹ ਵੀ ਤੁਸੀਂ ਰੋਕਿਆ ਹੋਇਆ ਲੱਗਦਾ ਮੈਨੂੰ, ਤੁਸੀਂ ਰੋਕਿਆ ਹੋਇਆ ਹੈ।
ਹਾਂ, ਮੀਂਹ ਅਜੇ ਰੁਕਿਆ ਹੋਇਆ, ਇੱਥੇ ਨੂੰ ਪਾਣੀ ਨੀ ਲੰਘਣਾ ਹੈਗਾ, ਇੱਥੇ ਨੂੰ ਪਾਣੀ ਨੀ ਲੰਘਣਾ, ਇੱਥੇ ਅੰਦਰ ਲਾਉਂਗੇ ਉਰੇ ਇਹ।
ਤਾਂ ਹੀ ਮੈਂ ਕਹਿੰਦਾ ਉੱਥੇ ਹੁਣ ਵੀ ਵੱਟ ਲਾ ਲਓ, ਰਾਤ ਰੂਤ ਨੂੰ ਕੁਝ ਨਹੀਂ ਹੋਣਾ ਹੈਗਾ।
ਉਹ ਮੈਂ ਕਹਿੰਦਾ ਜੇ ਆਹ ਦੋ ਚੱਠੇ ਲਾ ਦੇਵੇਂ, ਮੈਂ ਜਿਹੜੇ ਮਿੱਟੀ ਮੰਗਾ ਲੈਣੀ।
ਉਹ ਠੀਕ ਹੈ ਜੀ, ਬਸ ਬਸ
ਇੱਥੇ ਤਾਂ ਹੁਣ ਆਲੂ ਲੱਗਣੇ ਇਹਨਾਂ ਦੇ ਤੇ ਲਾਉਂਗੇ, ਲਾਉਣ ਲੱਗੂਗੇ
ਕਹਿੰਦੇ ਰੇਤਾ ਛਿੜ ਕੇ ਲੱਗਣਾ ਲਾਉਣ।
ਫਿਰ ਲਾ ਦੇਣ, ਫਿਰ ਇਹ ਤਾਂ ਵਧੀਆ ਸਮਾਂ ਤੇ।
ਕੁੰਡੀਆਂ ਨੇ ਵੀ ਘੰਟਾ ਖਾ ਜਾਣਾ ਇਹਨਾਂ ਦਾ।
ਕੁੰਡੀਆਂ ਤਾਂ ਉਹਨਾਂ ਨੇ ਲਾਉਣੀਆਂ ਹੋਣੀਆਂ, ਸੋਨੀ ਨੇ ਲਾਉਣੀਆਂ ਹੋਣੀਆਂ ਕੁੰਡੀਆਂ, ਇਹਨਾਂ ਨੇ ਤਾਂ ਆਪਣਾ ਇੱਧਰ ਲੱਗ ਜਾਣਾ, ਠੀਕ ਨਹੀਂ?
ਹਾਂ ਹਾਂ, ਆਹੋ। ਹੂੰ
ਆ ਜਾ ਬਸ, ਹੁਣ ਸਮੋਸੇ ਹਾਜ਼ਮ ਵੀ ਕਰਾ ਲਿਆ ਮੈਂ,
ਹੁਣ ਤਾਂ ਘਰ
ਹੁਣ
ਸਪਰੇਅ ਕਰਕੇ ਆਉਣੀ ਆ ਜਾ।
ਆਉਣੇ ਦਾ ਜਵੀ ਨੂੰ।
ਕਿੱਥੇ ਹਟਦੇ ਨਹੀਂ ਤੁਸੀਂ?
ਅਸੀਂ ਵੀ ਛੱਡ ਜੋਗੇ ਕਰ ਲਈ ਜੇ ਵੀ ਵੇਚ ਕੇ।
ਲੈ
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਚੰਗਾ ਭਾਈ, ਬਾਏ ਬਾਏ।
ਚਲੋ ਠੀਕ ਆ ਜੀ ਬਾਈ, ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।
ਜੇ ਪੌੜੀ ਰੱਖਤੀ ਫਿਰ ਟਰੈਕਟਰ ਫੇਲ ਹੋ ਗਿਆ।